ਤੇ ਸੋਟੀਆਂ ਇੱਥੇ ਪਹੁੰਚਦੀਆਂ ਕਰੋ ਵਿਰਾਸਤੀ ਦੌੜ ਦਾ ਸਮਾਨ ਤੇ ਬੋਰੀ ਦੌੜ ਦਾ ਸਮਾਨ ਜੀ। ਮਹਾਂ ਸਿੰਘ ਵੀਰ ਜੀ ਨੂੰ ਬੇਨਤੀ ਹੈ।
ਬੇਨਤੀ ਹੈ ਕਿ ਉਧਰਲੇ ਪਾਸੇ ਆਪਣਾ ਗਰਾਊਂਡ ਦੇ ਖੱਬੇ ਪਾਸੇ ਜਿਸ ਪਾਸੇ ਆਪਾਂ ਇੱਧਰ ਟੈਂਟ ਲਾਇਆ ਹੋਇਆ ਗਰਾਊਂਡ ਦੇ ਖੱਬੇ ਪਾਸੇ ਉਧਰ ਗਰਾਊਂਡ ਬਣਿਆ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆ ਚੱਚਾ ਛੱਛਾ ਜੱਜਾ ਝੱਜਾ ਨਈਆ ਟੈਂਗਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ।
ਠੀਕ ਹੈ ਠੀਕ
ਹਾਂਜੀ ਬੇਨਤੀ ਹੈ ਜੀ ਰੱਸਾ ਕਸੀ ਦੀਆਂ ਤਿੰਨ ਟੀਮਾਂ ਦੇ ਨਾਂ ਆਏ ਆ ਦੋ ਵਾੜਾਦਰਾਕਾ ਇੱਕ ਨਾਨਕਸਰ ਉਹ ਸਾਹਮਣੇ ਜਿਹੜੇ ਪੋਲ ਲੱਗੇ ਉਸ ਥਾਂ ਤੇ ਆ ਜਾਓ ਜੀ।
ਪੱਪਾ ਫੱਫਾ ਬੱਬਾ ਭੱਬਾ ਮੰਮਾ ਜਈਆ ਰਾਰਾ ਲੱਲਾ ਵਾਵਾ ਡਾੜਾ ਸੱਸੇ ਪੈਰ ਬਿੰਦੀ ਖੱਖੇ ਪੈਰ ਬਿੰਦੀ ਜੱਜੇ ਪੈਰ ਬਿੰਦੀ ਫੱਫੇ ਪੈਰ ਬਿੰਦੀ।
ਰੱਸਾ ਮੇਰੇ ਵੀਰਾਂ ਨੂੰ ਬੇਨਤੀ ਮਾਂ ਸਿੰਘ ਜੀ ਅੰਦਰੋਂ ਚੱਕ ਲਿਓ ਜੀ।
ਵਾਹ ਜੀ ਵਾਹ ਬੋਲੇ ਸੋਨਿਹਾ
ਸਤਿ ਸ੍ਰੀ ਅਕਾਲ।
ਅੰਦਰ ਪਿਆ ਜੀ ਰੱਸਾ।
ਬਹੁਤ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸੁਣਾਇਆ।
ਰੱਸਾ ਕਸੀ ਦੀਆਂ ਟੀਮਾਂ ਗਰਾਊਂਡ 'ਚ ਪਹੁੰਚੋ ਜੀ।
ਥੋੜਾ ਜਿਹਾ ਪਿੱਛੋਂ ਬਿੰਦੀਆਂ ਦਾ ਥੋੜਾ ਜਿਹਾ ਹੋਇਆ ਬਾਕੀ ਸਹੀ ਸੀ ਤੁਹਾਡਾ। ਹਾਂਜੀ ਬਹੁਤ ਵਧੀਆ ਜੀ ਧੰਨਵਾਦ ਜੀ।
ਰੱਸਾ ਕਸੀ ਦੀਆਂ ਟੀਮਾਂ ਆ ਜਾਓ ਜੀ।
ਕਿਉਂਕਿ ਸਾਰੀਆਂ ਭਾਸ਼ਾਵਾਂ ਜਿਹੜੀਆਂ ਆਉਂਦੀਆਂ ਹੋਣ ਇਹ ਬਹੁਤ ਜ਼ਰੂਰੀ ਆ ਜਿੱਥੇ ਪਰ ਉਹਦੇ ਨਾਲ ਨਾਲ ਇਹ ਸਭ ਤੋਂ ਜ਼ਰੂਰੀ ਆ ਕਿ ਆਪਦੀ ਮਦਰ ਭਾਸ਼ਾ ਮਾਂ ਬੋਲੀ ਆ ਜਿਹੜੀ ਉਹਨੂੰ ਤਿਆਗ ਕੇ ਨਹੀਂ ਦੂਜੀਆਂ ਭਾਸ਼ਾ ਆਉਣੀਆਂ ਚਾਹੀਦੀਆਂ ਸਾਰੀਆਂ ਆਉਣ ਪਰ ਮਾਂ ਬੋਲੀ ਜਿਹੜੀ ਆ ਉਹ ਪ੍ਰਥਮ ਰਹਿਣੀ ਚਾਹੀਦੀ ਆ ਮੁੱਖ ਬੋਲੀ ਰਹਿਣੀ ਚਾਹੀਦੀ ਆ ਸਾਡੀ ਉਹ ਭੁੱਲੀਏ ਨਾ ਮਾਂ ਬੋਲੀ ਜੇ ਭੁੱਲ ਜਾਵਾਂਗੇ ਕੱਖਾਂ ਵਾਂਗੂ ਰੁੱਲ ਜਾਵਾਂਗੇ।
ਸ਼ਾਬਾਸ਼ ਸ਼ਾਬਾਸ਼। ਰੱਸਾ ਕਸੀ ਵਾਲੀਆਂ ਟੀਮਾਂ ਆ ਜਾਓ ਜੀ। ਸੋ।